ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਭੈਰੋ ਮਹੱਲਾ ਪੰਜਵਾ। ਤੇਰੀ ਟੇਕ ਰਹਾ ਕਲ ਮਾਹੇ, ਤੇਰੀ ਟੇਕ ਤੇਰੇ ਗੁਣ ਗਾਹੇ। ਤੇਰੀ ਟੇਕ ਨ ਪੂਹੈ ਕਾਲ, ਤੇਰੀ ਟੇਕ ਬਿਨਸੈ ਜੰਜਾਲ। ਦੀਨ ਦੁਨੀਆ ਤੇਰੀ ਟੇਕ ਸਭ ਮਹਿ ਰਵਿਆ ਸਾਹਿਬ ਏਕ। ਰਹਾਉ। ਤੇਰੀ ਟੇਕ ਕਰੋ ਆਨੰਦ, ਤੇਰੀ ਟੇਕ ਜਪੋ ਗੁਰ ਮੰਤ। ਤੇਰੀ ਟੇਕ ਤਰੀਐ ਭਉ ਸਾਗਰ, ਰਾਖਣ ਹਾਰ ਪੂਰਾ ਸੁਖ ਸਾਗਰ। ਤੇਰੀ ਟੇਕ ਨਾਹੀ ਭਉ ਕੋਏ, ਅੰਤਰਜਾਮੀ ਸਾਚਾ ਸੋਏ। ਤੇਰੀ ਟੇਕ ਤੇਰਾ ਮਨ ਤਾਣ, ਈਹਾ ਊਹਾ ਤੂੰ ਦੀਬਾਨ। ਤੇਰੀ ਟੇਕ ਤੇਰਾ ਭਰਵਾਸਾ, ਸਗਲ ਧਿਆਵਹਿ ਪ੍ਰਭ ਗੁਣ ਤਾਸਾ। ਜਪ ਜਪ ਆਨੰਦ ਕਰਹਿ ਤੇਰੇ ਦਾਸਾ, ਸਿਮਰ ਨਾਨਕ ਸਾਚੇ ਗੁਣ ਤਾਸਾ।
ਭੈਰੋ ਮਹੱਲਾ ਪੰਜਵਾ। ਪ੍ਰਥਮੇ ਛੋਡੀ ਪਰਾਈ ਨਿੰਦਾ, ਉਤਰ ਗਈ ਸਭ ਮਨ ਕੀ ਚਿੰਦਾ। ਲੋਭ ਮੋਹ ਸਭ ਕੀਨੋ ਦੂਰ, ਪਰਮ ਬੈਸਨੋ ਪ੍ਰਭ ਪੇਖ ਹਜੂਰ। ਐਸੋ ਤਿਆਗੀ ਵਿਰਲਾ ਕੋਏ, ਹਰ ਹਰ ਨਾਮ ਜਪੈ ਜਨ ਸੋਏ।
ਹਰ ਹਰ ਨਾਮ ਜਪੈ ਜਨ ਸੋਇ।
ਰਹਾਉ। ਅਹੰ ਬੁੱਧ ਕਾ ਛੋਡਿਆ ਸੰਗ, ਕਾਮ ਕ੍ਰੋਧ ਕਾ ਉਤਰਿਆ ਰੰਗ। ਨਾਮ ਧਿਆਏ ਹਰ ਹਰ ਹਰੇ, ਸਾਧ ਜਨਾ ਕੈ ਸੰਗ ਨਿਸਤਰੇ। ਬੈਰੀ ਮੀਤ ਹੋਏ ਸਮਾਨ,
ਸਮਾਨ ਤੇ ਟਿੱਪੀ ਲੱਗੀ ਹੈ, ਸਮਾਨ ਨਹੀਂ ਕਹਿਣਾ, ਸਮਾਨ।
ਸਰਬ ਮਹਿ ਪੂਰਨ ਭਗਵਾਨ, ਪ੍ਰਭ ਕੀ ਆਗਿਆ ਮਾਨ ਸੁਖ ਪਾਇਆ।
ਹਾਂ, ਇਹ ਮਾਨ ਪਦ ਤੇ ਵਿਸਰਾਮ ਲਾਉਣਾ ਹੈ। ਪ੍ਰਭ ਕੀ ਆਗਿਆ ਮਾਨ ਸੁਖ ਪਾਇਆ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ। ਕਰ ਕਿਰਪਾ ਜਿਸ ਰਾਖੈ ਆਪ, ਸੋਈ ਭਗਤ ਜਪੈ ਨਾਮ ਜਾਪ। ਮਾਨ ਪ੍ਰਗਾਸ ਗੁਰ ਤੇ ਮਤ ਲਈ, ਕਹੋ ਨਾਨਕ ਤਾ ਕੀ ਪੂਰਨ ਪੂਰੀ ਪਈ।
ਭੈਰੋ ਮਹੱਲਾ ਪੰਜਵਾ। ਸੁਖ ਨਾਹੀ ਬਹੁਤੈ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ। ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸੂਖ ਸਹਜ ਆਨੰਦ ਲਹੋ। ਸਾਧ ਸੰਗ ਪਾਈਐ ਵੱਡ ਭਾਗੀ, ਗੁਰਮੁਖ ਹਰ ਹਰ ਨਾਮ ਕਹੋ। ਰਹਾਉ। ਬੰਧਨ ਮਾਤ ਪਿਤਾ ਸੋਤ ਬਨਤਾ।
ਹਾਂ, ਬੰਧਨ ਪਦ ਤੇ ਵਿਸਰਾਮ ਲਾਉਣੇ ਹਨ।
ਬੰਧਨ ਕਰਮ ਧਰਮ ਹਉ ਕਰਤਾ। ਬੰਧਨ
ਕਾਟਨਹਾਰ, ਇਹ ਕਾਟਨਹਾਰ ਪਦ ਤੇ ਵਿਸਰਾਮ ਲਾਉਣਾ।
ਬੰਧਨ ਕਾਟਨਹਾਰ ਮਨ ਵਸੈ ਤੋ ਸੁਖ ਪਾਵੈ, ਨਿਜ ਘਰ ਬਸੈ। ਸਭ ਜਾਚਕ ਪ੍ਰਭ ਦੇਵਨਹਾਰ, ਗੁਣ ਨਿਧਾਨ ਬੇਅੰਤ ਅਪਾਰ। ਜਿਸ ਨੂੰ ਕਰਮ ਕਰੇ ਪ੍ਰਭ ਆਪਣਾ।
ਜੀ, ਕਰੇ ਤੇ ਲਾਓ ਵਿਸਰਾਮ।
ਹਰ ਹਰ ਨਾਮ ਤਿਨੈ ਜਾਨ ਜਪਨਾ। ਗੁਰ ਆਪਣੇ ਆਗੈ ਅਰਦਾਸ।
ਹਾਂ, ਗੁਰ ਆਪਣੇ ਆਗੈ ਅਰਦਾਸ।
ਕਰ ਕਿਰਪਾ ਪੁਰਖ ਗੁਣ ਤਾਸ। ਕਹੁ ਨਾਨਕ ਤੁਮਰੀ ਸਰਣਾਈ, ਜਿਉ ਭਾਵੈ ਤਿਉ ਰਖੋ ਗੁਸਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।